ਦਸਵੇਂ ਪਾਤਸ਼ਾਹ ਆਖਿਆ ਖਾਲਸੇ ਨੂੰ, ਦਸਵੇਂ ਪਾਤਸ਼ਾਹ ਆਖਿਆ ਖਾਲਸੇ ਨੂੰ, ਤੇਰੀ ਵੱਖਰੀ ਖਾਲਸਾ ਤੋਰ ਹੋਵੇ, ਹਰ ਸਿੱਖ ਦੇ ਨਾਮ ਨਾਲ ਸਿੰਘ ਲੱਗੇ ਤੇ ਹਰ ਸਿੰਘਣੀ ਦੇ ਨਾਮ ਨਾਲ ਕੌਰ ਹੋਵੇ। ਦਸਵੇਂ ਪਾਤਸ਼ਾਹ ਆਖਿਆ ਖਾਲਸੇ ਨੂੰ, ਤੇਰੀ ਵੱਖਰੀ ਖਾਲਸਾ ਤੋਰ ਹੋਵੇ, ਹਰ ਸਿੱਖ ਦੇ ਨਾਮ ਨਾਲ ਸਿੰਘ ਲੱਗੇ ਤੇ ਹਰ ਸਿੰਘਣੀ ਦੇ ਨਾਮ ਨਾਲ ਕੌਰ ਹੋਵੇ। ਕਹਿਣੀ ਕਥਨੀ ਦਾ ਖਾਲਸਾ ਹੋਵੇ ਪੱਕਾ, ਕਹਿਣੀ ਕਥਨੀ ਦਾ ਖਾਲਸਾ ਹੋਵੇ ਪੱਕਾ, ਅੰਦਰੋਂ ਹੋਰ ਤੇ ਬਾਹਰੋਂ ਨਾ ਹੋਰ ਹੋਵੇ। ਆਵੇ ਖਾਲਸਾ ਨਾ ਕਦੇ ਹੰਕਾਰ ਅੰਦਰ, ਆਵੇ ਖਾਲਸਾ ਨਾ ਕਦੇ ਹੰਕਾਰ ਅੰਦਰ, ਕੋਲ ਲੱਖ ਤੇ ਭਾਵੇਂ ਕਰੋੜ ਹੋਵੇ। ਕਰ ਸਕੇ ਮਜ਼ਲੂਮ ਦੀ ਸਦਾ ਰੱਖਿਆ, ਅੰਦਰ ਹੌਸਲਾ ਤੇ ਬਾਹਾਂ ਵਿੱਚ ਜ਼ੋਰ ਹੋਵੇ। ਕਰ ਸਕੇ ਮਜ਼ਲੂਮ ਦੀ ਸਦਾ ਰੱਖਿਆ, ਅੰਦਰ ਹੌਸਲਾ ਤੇ ਬਾਹਾਂ ਵਿੱਚ ਜ਼ੋਰ ਹੋਵੇ। ਬਾਣਾ ਵੱਖਰਾ ਸਿੰਘ ਦਾ ਨਜ਼ਰ ਆਵੇ, ਬਾਣਾ ਵੱਖਰਾ ਸਿੰਘ ਦਾ ਨਜ਼ਰ ਆਵੇ, ਸੀਸ ਉੱਤੇ ਦਸਤਾਰ ਦੀ ਟੌਰ ਹੋਵੇ। ਸਵਾ ਲੱਖ ਨਾਲ ਲੜੇ ਸਿੰਘ ਮੇਰਾ, ਵੇਖੇ ਦੁਸ਼ਮਣ ਤੇ ਡੌਰ ਭੌਰ ਹੋਵੇ। ਸਵਾ ਲੱਖ ਨਾਲ ਲੜੇ ਸਿੰਘ ਮੇਰਾ, ਵੇਖੇ ਦੁਸ਼ਮਣ ਤੇ ਡੌਰ ਭੌਰ ਹੋਵੇ। ਰਿਆੜ ਖਾਲਸਾ ਧਰਮ ਤੋਂ ਨਾ ਡੋਲੇ, ਭਾਵੇਂ ਸਰਹੰਦ ਤੇ ਭਾਵੇਂ ਚਮਕੌਰ ਹੋਵੇ। ਰਿਆੜ ਖਾਲਸਾ ਧਰਮ ਤੋਂ ਨਾ ਡੋਲੇ, ਭਾਵੇਂ ਸਰਹਿੰਦ ਤੇ ਭਾਵੇਂ ਚਮਕੌਰ ਹੋਵੇ। ਸੋ ਪਾਤਸ਼ਾਹ ਨੇ ਸਾਨੂੰ ਬਹੁਤ ਕੁਝ ਕਿਹਾ ਸੀ। ਗੁਰੂ ਨਾਨਕ ਪਾਤਸ਼ਾਹ ਦੇ ਜਿਹੜੇ ਦਿੱਤੇ ਸਿੱਖੀ ਸਿਧਾਂਤ ਨੇ, ਇਹ ਸਾਨੂੰ ਜਾਣਨੇ ਚਾਹੀਦੇ ਨੇ। ਇਹਨਾਂ ਸਮਾਗਮਾਂ ਦਾ ਲਾਭ ਤਾਂ ਹੀ ਹੈ। ਰਟੌਲ ਸਾਹਿਬ ਕਹਿ ਰਹੇ ਸੀ ਮੈਨੂੰ ਇਹ ਰਚਨਾ ਜ਼ਰੂਰ ਸੁਣਾਇਓ। ਸੋ ਮੈਂ ਕਈ ਵਾਰਾਂ ਕਹਿੰਦਾ ਹੁੰਦਾ ਵੀ ਗੁਰੂ ਨਾਨਕ ਪਾਤਸ਼ਾਹ ਦੇ ਦਿੱਕੀ ਦਿੱਤੇ ਸਿੱਖੀ ਸਿਧਾਂਤਾਂ ਨੂੰ ਬੰਦਾ ਦੇ ਭਾਵੇਂ ਅਵੇਸਲਾ ਰਿਹਾ, ਬਹੁਤ ਚੰਗੀ ਤਰ੍ਹਾਂ ਨਹੀਂ ਸਮਝ ਸਕਿਆ, ਜਾਣ ਸਕਿਆ, ਪਰ ਇੱਕ ਨਿੱਕਾ ਜਿਹਾ ਜੀਵ ਕੀੜੀ ਹੈ, ਛੋਟਾ ਜਿਹਾ ਜੀਵ ਕੀ, ਜਦੋਂ ਉਹਦੇ ਜੀਵਨ ਨੂੰ ਧਿਆਨ ਨਾਲ ਤੱਕੀਏ ਨਾ, ਵੇਖੀਏ ਕੀੜੀਆਂ ਕਰਦੀਆਂ ਕੀ ਹੈ, ਤੇ ਮੈਨੂੰ ਐਵੇਂ ਲੱਗਦਾ ਵੀ ਜਿੱਦਾਂ ਗੁਰੂ ਨਾਨਕ ਪਾਤਸ਼ਾਹ ਦੇ ਦਿੱਤੇ ਸਾਰੇ ਸਿੱਖੀ ਸਿਧਾਂਤਾਂ ਨੂੰ ਕੀੜੀਆਂ ਹੀ ਭਲੀ ਭਾਂਤ ਜਾਣਦੀਆਂ, ਕਿਵੇਂ ਕਿਰਤ ਕਰਨੀ ਆ, ਕਿਵੇਂ ਮਿਲ ਕੇ ਰਹਿਣਾ, ਕਿਵੇਂ ਆਪਣੇ ਮਾਰਗ ਤੋਂ ਫਿਸਲਣਾ ਨਹੀਂ।
ਸਿੱਖ ਸਿੱਖ ਬੰਦਿਆ ਸਿੱਖ ਕੀੜੀਆਂ ਤੋਂ। ਰਟੌਲ ਸਾਹਿਬ, ਸਿੱਖ ਸਿੱਖ ਬੰਦਿਆ ਆ ਸਿੱਖ ਕੀੜੀਆਂ ਤੋਂ, ਨਿੱਕੀ ਖੁੱਡ ਵਿੱਚ ਇਕੱਠੀਆਂ ਰਹਿੰਦੀਆਂ ਨੇ, ਸਾਰਾ ਦਿਨ ਹੀ ਕਿਰਤ ਵਿੱਚ ਰਹਿਣ ਰੁੱਝੀਆਂ। ਗੌਰ ਨਾਲ ਵੇਖਿਆ ਕਰੋ, ਸਾਰਾ ਦਿਨ ਹੀ ਕਿਰਤ ਵਿੱਚ ਰਹਿਣ ਰੁੱਝੀਆਂ, ਘੜੀ ਪਲ ਨਹੀਂ ਵਿਹਲੀਆਂ ਬਹਿੰਦੀਆਂ ਨੇ, ਕਦੇ ਰਸਤੇ ਚੋਂ ਮਿਲਦੀਆਂ ਸਾਥਣਾਂ ਨੂੰ, ਗੱਲ ਵੱਕੜੀ ਪਾ ਕੁਝ ਕਹਿੰਦੀਆਂ ਨੇ। ਕੱਦ ਛੋਟਾ ਪਰ ਜਿਗਰਾ ਬਹੁਤ ਵੱਡਾ, ਕੱਦ ਛੋਟਾ ਪਰ ਜਿਗਰਾ ਬਹੁਤ ਵੱਡਾ, ਮਾਰ ਮੌਸਮਾਂ ਦੀ ਸਦਾ ਹੀ ਸਹਿੰਦੀਆਂ ਨੇ, ਹਾਥੀ ਕਦੇ ਵੀ ਨਹੀਂ ਇਹ ਕਰ ਸਕਦਾ। ਨਾਲ ਸਾਹਿਬ ਕਿੱਡਾ ਵੱਡਾ ਜਾਨਵਰ ਆ, ਹਾਥੀ ਕਦੇ ਵੀ ਨਹੀਂ ਇਹ ਕਰ ਸਕਦਾ। ਬਿਖਰੀ ਰੇਤ ਚੋਂ ਖੰਡ ਚੁਣ ਲੈਂਦੀਆਂ ਨੇ, ਭਾਵੇਂ ਅੱਖੀਆਂ ਮਾਲਕ ਨੇ ਨਹੀਂ ਦਿੱਤੀਆਂ। ਗੁਰੂ ਪਿਆਰਿਓ, ਕੀੜੀ ਦੀਆਂ ਅੱਖਾਂ ਨਹੀਂ ਜੇ ਹੁੰਦੀਆਂ, ਭਾਵੇਂ ਅੱਖੀਆਂ ਮਾਲਕ ਨੇ ਨਹੀਂ ਦਿੱਤੀਆਂ, ਫਿਰ ਵੀ ਰਾਹੋਂ ਕੁਰਾਹੇ ਨਹੀਂ ਪੈਂਦੀਆਂ ਨੇ। ਉਹ ਮਹਿਲਾਂ ਵਾਲਿਆ ਮਹਿਲਾਂ ਨੂੰ ਕੀ ਕਰਨਾ, ਮਹਿਲਾਂ ਵਾਲਿਆ ਮਹਿਲਾਂ ਨੂੰ ਕੀ ਕਰਨਾ, ਜੀ ਟੱਬਰ ਦੇ ਜੇ ਇਕੱਠੇ ਨਹੀਂ ਬਹਿ ਸਕਦੇ, ਰਿਆੜ ਤਿੰਨ ਤਿੰਨ ਮੰਜ਼ਲਾਂ ਦਾ ਕੀ ਫਾਇਦਾ ਜੇ ਪੁੱਤ ਮਾਪਿਆਂ ਨਾਲ ਨਹੀਂ ਰਹਿ ਸਕਦੇ। ਰਿਆੜ ਤਿੰਨ ਤਿੰਨ ਮੰਜ਼ਲਾਂ ਦਾ ਕੀ ਫਾਇਦਾ ਜੇ ਪੁੱਤ ਮਾਪਿਆਂ ਨਾਲ ਨਹੀਂ ਰਹਿ ਸਕਦੇ। ਸੋ ਗੁਰੂ ਪਿਆਰਿਓ, ਆਪਾਂ ਆਪਣੇ ਨਵੇਂ ਆਏ ਕਵੀਆਂ ਨੂੰ ਤੁਹਾਡੇ ਸਨਮੁਖ ਇੱਕ ਇੱਕ ਬੰਦ ਜਾਂ ਦੋ ਦੋ ਬੰਦ ਕਹਿਣ ਵਾਸਤੇ ਫਿਰ ਪੇਸ਼ ਕਰਨਾ ਦੂਜੇ ਰਾਊਂਡ ਦੇ ਵਿੱਚ ਵੀ। ਮੈਂ ਜ਼ਿਆਦਾ ਲੰਬਾ ਨਾ ਕਵਾਂ, ਛੋਟੀ ਜਿਹੀ ਰਚਨਾ ਤੁਹਾਡੇ ਨਾਲ ਸਾਂਝੀ ਕਰਕੇ ਖਿਮਾ ਦਾ ਜਾਚਕ ਹੋ ਜਾਣਾ ਕਿ ਇੱਕ ਵਿਅਕਤੀ ਵਿੱਚ ਇੰਨੇ ਗੁਣ ਹੋਣੇ, ਗੌਰ ਨਾਲ ਵੇਖੋ ਤੁਸੀਂ, ਇੱਕ ਵਿਅਕਤੀ ਵਿੱਚ ਇੰਨੇ ਗੁਣ ਹੋਣੇ ਸੌਖਾ ਨਹੀਂ ਜੇ ਕੋਈ ਸਵਾਲ ਕਹਿੰਦੇ। ਜ਼ਰ ਜੋਰੂ ਜ਼ਮੀਨ ਦਾ ਨਹੀਂ ਲਾਲਚ, ਖੜਦਾ ਰਿਹਾ ਮਜ਼ਲੂਮਾਂ ਦੇ ਨਾਲ ਕਹਿੰਦੇ। ਆਪ ਕਵੀ ਤੇ ਕਵੀਆਂ ਨੂੰ ਪਿਆਰ ਕੀਤਾ, ਭਰ ਭਰ ਦਿੰਦਾ ਸੀ ਮੋਹਰਾਂ ਦੀ ਢਾਲ ਕਹਿੰਦੇ। ਘੁੱਗ ਵਸਦਾ ਆਨੰਦਪੁਰ ਛੱਡ ਦਿੱਤਾ, ਭੁੱਖੇ ਸਿੰਘਾਂ ਦਾ ਆਇਆ ਖਿਆਲ ਕਹਿੰਦੇ। ਘੁੱਗ ਵਸਦਾ ਆਨੰਦਪੁਰ ਛੱਡ ਦਿੱਤਾ, ਭੁੱਖੇ ਸਿੰਘਾਂ ਦਾ ਆਇਆ ਖਿਆਲ ਕਹਿੰਦੇ। ਸਰਸਾ ਲੰਘਿਆ ਕਿਵੇਂ ਪਰਿਵਾਰ ਸਾਰਾ, ਠੰਡਾ ਪਾਣੀ ਤੇ ਭਰ ਸਿਆਲ ਕਹਿੰਦੇ। ਬਾਜਾਂ ਵਾਲਿਆ ਸ਼ਾਹਾਂ ਦੇ ਸ਼ਹਿਨਸ਼ਾਹ, ਤੈਨੂੰ ਐਵੇਂ ਨਹੀਂ ਸਾਹਿਬੇ ਕਮਾਲ ਕਹਿੰਦੇ।
ਬਾਜਾਂ ਵਾਲਿਆ ਸ਼ਾਹਾਂ ਦੇ ਸ਼ਹਿਨਸ਼ਾਹ, ਤੈਨੂੰ ਐਵੇਂ ਨਹੀਂ ਸਾਹਿਬੇ ਕਮਾਲ ਕਹਿੰਦੇ। ਦੋ ਸਰਹਿੰਦ ਤੇ ਦੋ ਚਮਕੌਰ ਅੰਦਰ ਆ ਜੋੜੀ ਜੋੜੀ ਕਰ ਲਾਲ ਤੂੰ ਵਾਰ ਦਿੱਤੇ। ਤੈਨੂੰ ਲੋਕ ਤਾਂ ਕਹਿਣ ਸਰਬੰਸਦਾਨੀ, ਪਰ ਤੂੰ ਕਿਹਾ ਮੈਂ ਕਰਜ਼ੇ ਉਤਾਰ ਦਿੱਤੇ। ਸਭ ਜਾਤਾਂ ਦੇ ਲੋਕ ਇਕਸਾਰ ਕਰਕੇ ਉੱਚੇ ਸਿੱਖੀ ਦੇ ਮਹਿਲ ਉਸਾਰ ਦਿੱਤੇ। ਲੱਖਾਂ ਨਾਲ ਲੜਾ ਕੇ ਸਿੰਘ ਕੱਲਾ ਵੱਡੇ ਵੱਡਿਆਂ ਦੇ ਤੋੜ ਹੰਕਾਰ ਦਿੱਤੇ। ਲੱਖਾਂ ਨਾਲ ਲੜਾ ਕੇ ਸਿੰਘ ਕੱਲਾ ਆ ਵੱਡੇ ਵੱਡਿਆਂ ਦੇ ਤੋੜ ਹੰਕਾਰ ਦਿੱਤੇ। ਤੇਰੇ ਅੰਮ੍ਰਿਤ ਦੀ ਐਸੀ ਕਲਾ ਵਰਤੀ, ਮੁਰਦੇ ਦਿਲਾਂ ਨੂੰ ਦਿੱਤਾ ਜੀਵਾਲ ਕਹਿੰਦੇ। ਬਾਜਾਂ ਵਾਲਿਆ ਸ਼ਾਹਾਂ ਦੇ ਸ਼ਹਿਨਸ਼ਾਹ, ਤੈਨੂੰ ਐਵੇਂ ਨਹੀਂ ਸਾਹਿਬੇ ਕਮਾਲ ਕਹਿੰਦੇ। ਜਦੋਂ ਗਏ ਰਿਆਸਤ ਸਿਰਮੌਰ ਅੰਦਰ, ਰਟੌਲ ਜੀ, ਜਦੋਂ ਗਏ ਆ ਰਿਆਸਤ ਸਿਰਮੌਰ ਅੰਦਰ, ਕੰਢੇ ਜਮਨਾ ਦੇ ਕਿਲਾ ਉਸਾਰ ਦਿੱਤਾ। ਪੌਂਟਾ ਸਾਹਿਬ ਸੀ ਰੱਖਿਆ ਨਾਂ ਉਸ ਦਾ, ਉਸ ਜਗ੍ਹਾ ਨੂੰ ਸਾਜ ਸਵਾਰ ਦਿੱਤਾ। ਉਥੇ ਕਵੀ ਤੇ ਲੇਖਕ ਵਿਦਵਾਨ ਆ ਗਏ, ਰੰਗ ਬੀਰ ਰਸੀ ਸਿੱਖਾਂ ਤੇ ਚਾੜ ਦਿੱਤਾ। ਹੋਵੇ ਜਲਨ ਪਹਾੜ ਦੇ ਰਾਜਿਆਂ ਨੂੰ, ਉਹਨਾਂ ਗੁਰੂ ਤੇ ਕਰ ਫਿਰ ਵਾਰ ਦਿੱਤਾ। ਹੋਵੇ ਜਲਨ ਉਹ ਪਹਾੜੀ ਰਾਜਿਆਂ ਨੂੰ, ਉਹਨਾਂ ਗੁਰੂ ਤੇ ਕਰ ਫਿਰ ਵਾਰ ਦਿੱਤਾ। ਮਚਿਆ ਯੁੱਧ ਭੰਗਾਣੀ ਮੈਦਾਨ ਅੰਦਰ, ਵੈਰੀ ਮਾਰਿਆ ਤੂੰ ਭਾਲ ਭਾਲ ਕਹਿੰਦੇ। ਬਾਜਾਂ ਵਾਲਿਆ ਸ਼ਾਹਾਂ ਦੇ ਸ਼ਹਿਨਸ਼ਾਹ, ਤੈਨੂੰ ਐਵੇਂ ਨਹੀਂ ਸਾਹਿਬੇ ਕਮਾਲ ਕਹਿੰਦੇ। ਜਦ ਵੀ ਤੱਕਦਾ ਗੜ੍ਹੀ ਚਮਕੌਰ ਵੱਲੇ, ਮੈਂ ਜਦ ਵੀ ਤੱਕਦਾ ਗੜ੍ਹੀ ਚਮਕੌਰ ਵੱਲੇ, ਉਹ ਰਚਿਆ ਕਿੰਜ ਇਤਿਹਾਸ ਪਿਆਰਿਆਂ ਨੇ। ਪਹਿਲਾਂ ਕਈ ਮਹੀਨੇ ਸਿੰਘ ਰਹੇ ਭੁੱਖੇ, ਕੀਤਾ ਸਫ਼ਰ ਫਿਰ ਥੱਕਿਆਂ ਹਾਰਿਆਂ ਨੇ। ਚਾਲੀ ਲੜੇ ਸੀ ਲੱਖਾਂ ਦੇ ਨਾਲ ਉੱਥੇ, ਉਹ ਬਲ ਭਰੇ ਸੀ ਤੇਰੇ ਜੈਕਾਰਿਆਂ ਨੇ। ਅੱਧੀ ਰਾਤ ਨੂੰ ਨਿਕਲਿਆ ਗੜ੍ਹੀ ਵਿੱਚੋਂ, ਕੀਤੀ ਬੇਨਤੀ ਜਦੋਂ ਇਹ ਸਾਰਿਆਂ ਨੇ। ਅੱਧੀ ਰਾਤ ਨੂੰ ਨਿਕਲਿਆ ਗੜ੍ਹੀ ਵਿੱਚੋਂ, ਕੀਤੀ ਬੇਨਤੀ ਜਦੋਂ ਇਹ ਸਾਰਿਆਂ ਨੇ। ਪੀਰੇ ਹਿੰਦ ਮੇ ਰਵਦ ਆਵਾਜ਼ ਦਿੱਤੀ। ਪੀਰੇ ਹਿੰਦ ਮੇ ਰਵਦ, ਇਹ ਫਾਰਸੀ ਦੇ ਸ਼ਬਦ ਆ ਕਿ ਹਿੰਦ ਦਾ ਪੀਰ ਜਾ ਰਿਹਾ ਜੀ। ਪੀਰੇ ਹਿੰਦ ਮੇ ਰਵਦ ਆਵਾਜ਼ ਦਿੱਤੀ, ਆਇਆ ਮੁਗਲਾਂ ਚੋਂ ਉਦੋਂ ਬਵਾਲ ਕਹਿੰਦੇ। ਬਾਜਾਂ ਵਾਲਿਆ ਸ਼ਾਹਾਂ ਦੇ ਸ਼ਹਿਨਸ਼ਾਹ, ਤੈਨੂੰ ਐਵੇਂ ਨਹੀਂ ਸਾਹਿਬੇ ਕਮਾਲ ਕਹਿੰਦੇ। ਤੇ ਆਖਰੀ ਬੰਦ ਆ ਕਿ ਭਾਵੇਂ ਸਿੰਘ ਤੇ ਭਾਵੇਂ ਸੀ ਪੁੱਤ ਤੇਰੇ, ਭਾਵੇਂ ਸਿੰਘ ਤੇ ਭਾਵੇਂ ਪੁੱਤ ਸੀ ਪੁੱਤ ਤੇਰੇ, ਇੱਕੋ ਜਿਹਾ ਤੂੰ ਸਦਾ ਵਿਵਹਾਰ ਕੀਤਾ। ਜੰਗਾਂ ਯੁੱਧਾਂ ਵਿੱਚ ਬੀਤੀ ਉਮਰ ਭਾਵੇਂ, ਫਿਰ ਵੀ ਬਾਣੀ ਦਾ ਬੜਾ ਪ੍ਰਚਾਰ ਕੀਤਾ। ਗੁਰੂ ਪਿਤਾ ਦੀ ਬਾਣੀ ਨੂੰ ਦਰਜ ਕਰਕੇ ਬੀੜ ਦਮਦਮੀ ਗ੍ਰੰਥ ਤਿਆਰ ਕੀਤਾ। ਦੇ ਕੇ ਗੁਰੂ ਦਾ ਦਰਜਾ ਇਸ ਗ੍ਰੰਥ ਤਾਈਂ ਸ਼ਬਦ ਗੁਰੂ ਦਾ ਬੜਾ ਸਤਿਕਾਰ ਕੀਤਾ। ਦੇ ਕੇ ਗੁਰੂ ਦਾ ਦਰਜਾ ਇਸ ਗ੍ਰੰਥ ਤਾਈਂ ਸ਼ਬਦ ਗੁਰੂ ਦਾ ਤੁਸੀਂ ਸਤਿਕਾਰ ਕੀਤਾ। ਬਾਣੀ ਬਾਣੇ ਦਾ ਰਿਆੜ ਸਤਿਕਾਰ ਕਰੀਏ, ਬਾਣੀ ਬਾਣੇ ਦਾ ਰਿਆੜ ਸਤਿਕਾਰ ਕਰੀਏ। ਸਾਨੂੰ ਜੋੜਿਆ ਇਸ ਦੇ ਨਾਲ ਕਹਿੰਦੇ, ਬਾਜਾਂ ਵਾਲਿਆ ਸ਼ਾਹਾਂ ਦੇ ਸ਼ਹਿਨਸ਼ਾਹ, ਤੈਨੂੰ ਐਵੇਂ ਨਹੀਂ ਸਾਹਿਬੇ ਕਮਾਲ ਕਹਿੰਦੇ, ਤੈਨੂੰ ਐਵੇਂ ਨਹੀਂ ਸਾਹਿਬੇ ਕਮਾਲ ਕਹਿੰਦੇ, ਤੈਨੂੰ ਐਵੇਂ ਨਹੀਂ ਸਾਹਿਬੇ ਕਮਾਲ ਕਹਿੰਦੇ।